ਸੰਗਤ ਘਾਟ ਤੋਂ ਗਾਂਹ ਗਊ ਘਾਟ
ਜੀ ਜੀ ਜੀ।
ਤੇ ਗਊ ਘਾਟ ਤੋਂ ਲਾਸਟ ਦੇ ਉੱਤੇ ਚਰਨ ਘਾਟ। ਤੇ ਜਿਹੜਾ ਹੁਣ ਇਧਰੋਂ ਕਹਿੰਦੇ ਬਾਬਾ ਜੀ ਇਹਦਾ ਘਾਟ ਸਾਰਾ ਤੋਂ ਮਗਰੋਂ ਬਣਾਈ ਦੇ ਹੁੰਦੇ, ਤੁਸੀਂ ਪਹਿਲਾਂ ਬਣਾ ਰਹੇ ਹੈਗੇ।
ਹਾਂਜੀ।
ਜਿਹੜੀ ਚੀਜ਼ ਨੂੰ ਆਪਾਂ ਪਹਿਲਾਂ ਹੀ ਮਗਰੋਂ ਚਲਾ ਦਾਂਗੇ ਉਹ ਕਦੇ ਦੇਖੀਏ ਉਹ ਤਾਂ ਮਗਰ ਰਹੂਗੀ, ਆਪਾਂ ਘਰ ਵਿੱਚ ਪ੍ਰਾਇੋਰਟੀ ਚੋਂ ਕਰਨੀ।
ਜੀ
ਤੇ ਸਾਡਾ ਇਹ ਬਣਾਉਣ ਦਾ ਅਰਥ ਆ ਅਗਲਿਆਂ ਨੂੰ ਵੀ ਤੇ ਪਿਛਲਿਆਂ ਨੂੰ ਵੀ ਇਹ ਹੈ ਕਿ ਅਸੀਂ ਸੱਚੀ ਮੁੱਚੀ ਮਨਸਾ ਦੇ ਨਾਲ ਦਿਲੋਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਭਰੋਸਾ ਕਰਕੇ ਕਿ ਅਸੀਂ ਇਹਦੇ ਵਿੱਚ ਨਹਾਉਣਾ, ਇਸ਼ਨਾਨ ਕਰਨਾ।
ਜੀ। ਹੂੰ। ਜੀ ਜੀ ਜੀ।
ਹਾਂ, ਇਹਦੇ ਵਿੱਚ ਜਿਹੜਾ ਪਾਣੀ ਪਿੱਛੋਂ ਆ ਰਿਹਾ ਉਹ ਅੱਠ ਪਿੰਡਾਂ ਦਾ ਪਾਣੀ ਜੋ ਇੱਥੇ ਇਹਨਾਂ ਨੇ ਆਇਡੈਂਟੀਫਾਈ ਕੀਤਾ, ਤੇ ਉਹਨਾਂ ਦੇ ਵਿੱਚੋਂ ਪੰਜਾਂ ਪਿੰਡਾਂ ਦੇ ਵਿੱਚ ਜਿਹੜਾ ਹੈ ਸੀਚੇਵਾਲ ਮਾਡਲ ਜਿਹੜਾ ਹੈ, ਹਾਂ ਹਾਂ ਉਹ ਉਹ ਸਾਰੇ ਚੱਲ ਰਿਹਾ।
ਹਾਂ, ਮੈਂ ਲੱਗਿਆ ਦੇਖਿਆ ਮੈਂ ਉਹ ਚੱਲ ਰਿਹਾ ਕੰਮ
ਤੇ ਤਿੰਨ ਦੋ ਪਿੰਡ ਉਹਨਾਂ ਨੇ ਉਹੀ ਟੀਮਾਂ ਅਗਲੇ ਪਿੰਡ ਚੱਲ ਜਾਣੀਆਂ ਕਿ ਇਹਦੇ ਪਿੰਡਾਂ ਦਾ ਬੰਦ ਹੋ ਜੂ।
ਜੀ ਜੀ
ਉਹ ਉਹਦੇ ਵਾਸਤੇ ਜਿਹੜੇ ਹੈਗੇ ਆ ਸਾਰੇ ਵਿਭਾਗਾਂ ਨੇ ਵੀ ਬੜਾ ਸਹਿਯੋਗ ਕੀਤਾ, ਉਹ ਸਾਰੇ ਦੇ ਕੰਮ ਚੱਲਦਾ। ਤੇ ਉਹਦੇ ਵਾਸਤੇ ਦੂਸਰਾ ਹੈਗਾ ਗਊ ਜਿਹੜਾ ਪਸ਼ੂਆਂ ਦਾ ਗੋਹਾ ਪੈਂਦਾ, ਉਹਦੇ ਵਾਸਤੇ ਜਿਹੜਾ ਹੈਗਾ ਉਸ ਦੋ ਮਹੀਨੇ ਤੋਂ ਇੱਥੇ ਟਰਾਲੀਆਂ ਵੀ ਰੱਖੀਆਂ ਹੋਈਆਂ, ਵੈਕੂਮ ਪੰਪ ਵੀ ਰੱਖੇ ਹੋਏ, ਚਾਰ ਵੈਕੂਮ ਪੰਪ ਐਮਐਲਏ ਸਾਹਿਬ ਅਸੀਂ ਇਹਨਾਂ ਪਿੰਡਾਂ ਨੂੰ ਹੋਰ ਦੇ ਦਿੱਤੇ ਵੀ ਜੇ ਕੋਈ ਕਹੇ ਪਰਸਨਲੀ ਮੇਰੇ ਕੋਲ ਗੋਹਾ ਹੈਗਾ, ਮੇਰੇ ਕੋਲ ਵੈਕੂਮ ਪੰਪ ਨਹੀਂ, ਉਹ ਪੰਚਾਇਤ ਨੂੰ ਦੇ ਦਿੱਤੇ।
ਜੀ ਜੀ ਚੱਲ ਰਿਹਾ ਸਰ।
ਉਹ ਉਹਦੇ ਕੋਲ ਜਾ ਕੇ ਆਪਦਾ ਜਿਹੜਾ ਹੈਗਾ ਗੋਹਾ ਖੇਤਾਂ 'ਚ ਵੀ ਪਾ ਸਕਦਾ, ਜਾਂ ਜੇ
ਅੱਗੇ ਆ ਜਾਓ।
ਅੱਗੇ ਨੂੰ ਹਾਂ, ਪਿੱਛੇ ਖੁੱਲਦੀ ਨਹੀਂ।
ਲੋੜ ਹੋਵੇ ਤੇ ਇੱਥੇ ਟ੍ਰੀਟਮੈਂਟ ਪਲਾਂਟ ਪੱਚੀ ਐਮਐਲਡੀ ਦਾ ਬਣਿਆ ਹੋਇਆ, ਉੱਥੇ ਲੈ ਜਾਵੇ ਕੋਈ, ਉਹਨੂੰ ਨਹੀਂ, ਕਿਉਂਕਿ ਉਹ ਟਰੀਟ ਕਰਨ ਵਾਸਤੇ ਹੀ ਹੈ। ਸੋ ਇਹ ਜਿਹੜੀ ਹੈਗੀ ਤੀਸਰਾ, ਜੇ ਸਾਡੇ ਕੋਲ ਗੋਹਾ ਕਹਿਣ ਵੀ ਸਾਡੇ ਕੋਲ ਥਾਂ ਹੈ ਨਹੀਂ, ਸਾਢੇ ਪੰਜ ਏਕੜ ਜਗ੍ਹਾ ਜਿਹੜੀ ਹੈਗੀ ਆ ਉਹ ਉਹਨਾਂ ਕੋਲ ਲੈ ਲਈ ਹੈ ਠੇਕੇ ਤੇ। ਅਸੀਂ ਠੇਕਾ ਅਸੀਂ ਦੇਵਾਂਗੇ ਤੇ ਤੁਸੀਂ ਜਿਹਦੇ ਕੋਲ ਵੀ ਕਹਿੰਦੇ ਮੇਰੇ ਤੋਂ ਜਗ੍ਹਾ ਨਹੀਂ, ਉਹ ਗੋਹਾ ਉੱਥੇ ਗੋਹਾ ਜਿਹੜਾ ਹੈਗਾ ਉੱਥੇ ਸੁੱਟਿਓ, ਅਸੀਂ ਉਹਨੂੰ ਸੰਭਾਲਾਂਗੇ, ਉਹ ਉਹ ਸਾਡੀ ਜ਼ਿੰਮੇਵਾਰੀ ਹੈ।
ਅੱਗੇ ਆ ਜਾਓ। ਉੱਥੇ ਛੱਡ ਦਿਓ। ਹੂੰ।
ਸੋ ਉਹਦੇ ਵਾਸਤੇ ਤੇ ਜਿਹੜਾ ਹੈਗਾ ਦੋ ਹੀ ਘਰ ਜਿਹੜੇ ਸੀਗੇ ਸਾਡਾ ਕੋ ਉਹ ਗੋਹਾ ਜਿਹੜਾ ਘੁਲਿਆ ਹੋਇਆ, ਤੇ ਜਿਹੜਾ ਤੀਸਰਾ ਹੈਗਾ ਉਹ ਉਹਦੇ ਵਿੱਚ ਜਿਹੜੀ ਹੈਗੀ ਆ ਸੁੱਕਾ ਗੋਹਾ, ਉਹਨਾਂ ਵਾਸਤੇ ਦੋਨਾਂ ਵਾਸਤੇ ਆਪਾਂ ਪ੍ਰਬੰਧ ਕਰਤਾ। ਤੇ ਫੇਰ ਵੀ ਤੁਹਾਡੇ ਧਿਆਨ ਵਿੱਚ ਆਵੇ ਕਿ ਬਾਬਾ ਜੀ ਇੱਥੇ ਔਖ ਆ, ਆਪਾਂ ਹੋਰ ਵੀ ਕਿਤੇ ਨੇੜੇ ਉਹਨਾਂ ਨੂੰ ਦੋ ਖੇਤ ਲੈ ਸਕਦੇ, ਅਸੀਂ ਸੰਭਾਲਾਂਗੇ। ਗੋਹਾ ਕੋਈ ਇਹੋ ਜਿਹੀ ਚੀਜ਼ ਨਹੀਂ ਇਹ ਸਾਰੇ। ਹਾਂ, ਉਹਨਾਂ ਨੂੰ ਜਿਹੜਾ ਹੈਗਾ ਕਿ ਇਹਦੇ ਵਿੱਚ ਪਾਉਣਾ ਜਿਹੜਾ ਹੈਗਾ, ਹਾਂ ਹਾਂ ਇਹ ਇਹਦਾ ਇਹਦਾ ਹੁਣ ਉਹਦੇ ਵਿੱਚ ਪਿੰਡਾਂ ਦਾ ਹੋ ਗਿਆ, ਬਾਕੀ ਇਹਦਾ ਰਹਿ ਗਿਆ ਕੰਢੇ ਤੇ, ਉਹ ਹੁਣ ਸਾਰਾ ਸ਼ਹਿਰ ਦੇ ਨਾਲ ਜੁੜ ਗਿਆ।
ਤੁਹਾਡੇ ਕੋਲ ਅੱਛਾ ਜੀ।
ਉਹਨਾਂ ਪਿੰਡਾਂ ਦਾ ਕੁਛ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਅੱਗੇ ਵੀ ਬੇਨਤੀ ਕੀਤੀ ਸੀ ਕਿ ਆਪਣੇ ਦੋ ਸੌ ਪੱਚੀ ਐਮਐਲਡੀ ਦੇ ਹਜੇ ਬਹੁਤ ਕਪੈਸਿਟੀ
ਹਾਂਜੀ ਹੈਗਾ।
ਆਪ ਕਪੈਸਿਟੀ ਵੀ ਹੋਵੇ, ਆਪਾਂ ਪਾਣੀ ਵੀ ਇਹਨੂੰ ਗੰਦਾ ਕਰੀ ਜਾਈਏ। ਇਹਦਾ ਇਹਨੂੰ ਜਿਹੜੀ ਹੈਗੀ ਆ ਉਹਨਾਂ ਨੇ ਉਦੋਂ ਵੀ ਕਿਹਾ ਸੀ, ਤੁਸੀਂ ਬੇਨਤੀ ਅੱਜ ਵੀ ਕਰਾਂਗੇ, ਤੁਸੀਂ ਵੀ ਕਰੋ ਇਹ ਸਾਰੇ ਦੇ ਉੱਤੇ ਆਪਾਂ ਜਿਹੜੇ ਹੈਗੇ ਆ ਪਾਈਪਲਾਈਨ ਪਾ ਕੇ ਇਹਨੂੰ ਇੱਥੇ ਟ੍ਰੀਟਮੈਂਟ ਪਲਾਂਟ ਨੂੰ ਜੋੜਦੇ ਸਾਰੇ ਦਾ ਸਾਰਾ। ਹੁਣ ਨਹੀਂ ਜੇ ਆਪਾਂ
ਪਾਈਪਲਾਈਨ ਪਈ ਹੋਈ ਹੈ ਜੀ ਇੱਥੇ।
ਨਹੀਂ, ਉਹ ਇੱਕ ਇੱਕ ਇੰਡਸਟਰੀ ਦੀ ਆ।
ਨਹੀਂ ਨਹੀਂ, ਇੰਡਸਟਰੀ ਤੋਂ ਇਲਾਵਾ ਏਰੀਆ ਦੀ ਪਈ ਹੋਈ ਹੈ ਪਾਈਪਲਾਈਨ।
ਚਲੋ ਤੁਸੀਂ ਦੱਸੋਗੇ ਜਿੱਥੇ ਹੋ ਗਏ, ਆਪਾਂ ਉਹਨੂੰ ਕਿਸੇ ਵੀ ਦਾ ਵੀ ਇਹ ਨਾ ਵੀ ਆਪਾਂ ਉਹਨੂੰ ਬੰਦ ਕਰ ਦਈਏ, ਉਹਦਾ ਪ੍ਰਬੰਧ ਕਰ ਦਿਓ।
ਜੀ।
ਪ੍ਰਬੰਧ ਵਾਸਤੇ ਸਾਡੇ ਕੋਲ ਜੋ ਅਵੇਲੇਬਲ ਆ ਤੇ ਜਿੱਥੇ ਪਾਈਪਲਾਈਨ ਹੋਈ ਜਾਂ ਪਾਉਣ ਦੀ ਲੋੜ ਹੋ, ਸੀਚੇਵਾਲ ਦੇ ਮਾਡਲ ਦੇ ਤੌਰ ਦੇ ਉੱਤੇ ਉਹਨਾਂ ਸਾਰੇ ਪਿੰਡਾਂ ਨੂੰ ਆਪਾਂ ਡਿਵੈਲਪ ਕਰ ਦੇਣਾ ਕਿ ਗੰਦੇ ਪਾਣੀ ਸ਼ਰਾਬ ਨਹੀਂ, ਵਰਦਾਨ। ਖੇਤਾਂ 'ਚ ਲੱਗਣ ਗੋਹਾ ਵਰਦਾਨ। ਜੇ ਕਿਸੇ ਨੂੰ ਲੱਗਦਾ ਵੀ ਮੇਰੇ ਕੋਲ ਹੈ ਥਾਂ ਹੈ ਨਹੀਂ, ਮੇਰੀ ਪ੍ਰੋਬਲਮ ਆ, ਅਸੀਂ ਲੈਣ ਨੂੰ ਤਿਆਰ। ਟਰਾਲੀਆਂ ਖੜੀਆਂ, ਤੁਹਾਨੂੰ ਲੱਗੇ ਕਿ ਜਿਹੜਾ ਹੈਗਾ ਬਾਬਾ ਜੀ ਆ ਹੈਗਾ ਉੱਥੇ ਟਰਾਲੀ ਪਹੁੰਚ ਜਾਣੀ ਹੈ, ਤੁਸੀਂ ਉਹਨਾਂ ਦਾ ਨੰਬਰ ਲੈ ਲਓਗੇ। ਕਿਸੇ ਨੂੰ ਆਪਣਾ ਕਿਸੇ ਨਾਲ ਕੋਈ ਵੀ ਇਹੋ ਜਿਹਾ ਨਹੀਂ। ਜੇ ਕੋਈ ਉੱਥੇ ਇੰਡਸਟਰੀ ਲੱਗੀ ਹੈ, ਉਹਨਾਂ ਨੂੰ ਵੀ ਅੱਗੇ ਵੀ ਇਹਨਾਂ ਨਾਲ ਇਕੱਠੇ ਹੋਏ ਅੱਜ ਵੀ ਇੰਡਸਟਰੀ ਲੱਗੇ, ਇੰਡਸਟਰੀ ਦਾ ਵਿਕਾਸ ਹੋਵੇ, ਪਰ ਸਿਰ 'ਚ ਸੁਆਹ ਨਾ ਪਾਓ।
ਜੀ।
ਸਿਰ 'ਚ ਫ- ਸੁਆਹ ਪਾਉਣ ਦੀ ਕਿਸੇ ਨੂੰ ਕੋਈ ਅ- ਆਗਿਆ ਨਹੀਂ, ਕਿਉਂਕਿ ਇੰਡਸਟਰੀ ਤੋਂ ਲੋਕਾਂ ਨੂੰ ਉਮੀਦਾਂ ਹੋਣੀਆਂ ਚਾਹੀਦੀਆਂ। ਲੋਕ ਇੰਡਸਟਰੀ ਦੀ ਗੱਲ ਕਰਨ ਕਿ ਸਾਡਾ ਦੇਖੋ ਜੀ, ਇਹਨੇ ਆਉਣ ਦੇ ਨਾਲ ਸਵਾਰਿਆ ਗਿਆ, ਅਸੀਂ ਸਿਰ ਸੁਆਹ ਪਾਈ ਜਾਂਦੇ। ਸੋ ਇਹੋ ਜਿਹਾ ਵਧੀਆ ਜਿਹੜਾ ਹੈਗਾ, ਕੱਲਾ ਆਪਾਂ ਪਵਿੱਤਰ ਬੁੱਢਾ ਦਰਿਆ ਹੀ ਨਹੀਂ, ਇਹ ਲੁਧਿਆਣੇ ਨੂੰ ਜਿਹੜੀ ਪੋਲਿਊਸ਼ਨ ਦੀ ਦੁਨੀਆ ਦੀ ਕੈਟਾਗਰੀ ਦੇ ਵਿੱਚ ਸ਼ਹਿਰ ਉਹਨੇ ਉਹਦੇ ਉਹ ਲੜੀ ਚੋਂ ਆਪਾਂ ਇਹਨੂੰ ਕੱਢਣਾ, ਉਹਦੇ ਵਾਸਤੇ ਅਸੀਂ ਹਾਂ ਹਾਂ, ਇਹ ਇਹ ਜਿਹੜਾ ਹੈਗਾ
ਤੁਹਾਡਾ ਆਸ਼ੀਰਵਾਦ ਹੋ ਗਿਆ ਤੇ ਹੁਣ ਨਿਕਲ ਜਾਣਾ ਵਾ। ਅਸੀਂ ਤਾਂ ਮੈਂ ਕਿਹਾ ਮੈਂ ਮੰਤਰੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਜੀ ਬਾਬਾ ਜੀ ਮੈਂ ਕਿਹਾ ਪੂਰੇ ਜ਼ੋਰ ਨਾਲ ਲੱਗ ਗਏ ਤੇ ਹੁਣ ਉਮੀਦ ਵੱਧ ਗਈ ਵੀ ਹੋ ਗਿਆ ਹੁਣ।
ਨਹੀਂ ਨਹੀਂ, ਉਹ ਵਾਹਿਗੁਰੂ ਨੇ ਕੋ- ਅਹ
ਹੋਊਗਾ ਹੋਊਗਾ ਜੀ।
ਨਹੀਂ, ਉਮੀਦ ਹੁਣ ਤਾਂ ਉਮੀਦ ਵੱਧ ਗਈ, ਹੋ ਗਿਆ।
ਕਰਨ ਕਰਾਵਨ ਹਾਰ ਸਵਾਮੀ। ਨਹੀਂ, ਉਹ ਹੈ ਕਿ ਕੀ ਹੈ ਡਾਕਟਰ ਸਾਹਿਬ, ਅਹ ਤੁਸੀਂ ਵੈਦਕੀ ਜਿਹੜੀ ਹੈਗੀ ਆ, ਉਹਦਾ ਜਿਹੜਾ ਤੁਹਾਡਾ ਪ੍ਰੋਫੈਸ਼ਨ ਆ, ਤੁਸੀਂ ਤੁਸੀਂ ਡਾਕਟਰ ਸਾਰਿਆਂ ਨੂੰ ਜ਼ਿਆਦਾ ਵਧੀਆ ਹੋ ਸਕਦੇ ਹੋ, ਕਿਉਂਕਿ ਤੁਹਾਡਾ ਅਹ, ਸਿੱਖਿਆ ਪੜ੍ਹਿਆ ਅਹ, ਅਹ, ਸਿਆਸਤ ਹੋ ਸਕਦਾ ਕਿ ਉਹਦੇ ਵਿੱਚ ਤੁਹਾਨੂੰ ਇਤਨਾ ਤਜਰਬਾ ਹੋਵੇ ਜਾਂ ਕੁਛ ਉਮਰ ਦੇ ਨਾਲ, ਪਰ ਇਹ ਇਹ ਇਹ- ਇਸ ਇਹ ਇਹ ਸੱਚਾਈ ਹੈ।
ਜੀ। ਜੀ ਜੀ। ਜੀ।
ਇਹ ਜਿਹੜੀ ਇਹ ਸੱਚਾਈ ਹੈ ਅੱਜ ਜਿਹੜੀ ਹੈਗੀ ਆ, ਅਹ ਸਾਨੂੰ ਲੋੜ ਆ ਕਿ ਅਸੀਂ ਜੋ ਇਹਨੂੰ ਸ਼- ਜਿਹੜਾ ਸ਼ਹਿਰ ਨੂੰ ਅਸੀਂ ਦਰਦ ਦਿੱਤਾ, ਉਹਨਾਂ ਲੋਕਾਂ ਨੂੰ ਦਰਦ ਦਿੱਤਾ, ਇਹਨੂੰ ਦਰਦ ਦਿੱਤਾ।
ਜੀ।
ਇੱਥੇ ਜੇ ਕੋਈ ਗੰਦਗੀ ਖੜੀ ਹੈ, ਕਿਸੇ ਨੇ ਬਾਹਰੋਂ ਆ ਕੇ ਤਾਂ ਨਹੀਂ ਪਾਈ, ਚਾਹੇ ਇੰਡਸਟਰੀ ਦੀ ਹੋਊਗੀ, ਚਾਹੇ ਗੁ- ਮੱਝਾਂ ਦਾ ਗੋਹਾ ਹੋਊਗਾ ਜਾਂ ਜਿਹੜਾ ਹੈਗਾ ਕਿਸੇ ਦੀ ਜਿਹੜੀ ਹੈਗੀ ਆ ਪਿੰਡਾਂ ਦਾ ਹੋਊਗਾ, ਉਹਦੇ ਆਪਾਂ ਇੱਕ ਵਾਰੀ ਸਾਰੇ ਪ੍ਰਬੰਧ ਕਰਨੇ ਆ ਕਿ ਕੁਛ ਕੋਈ ਕਿਸੇ ਬੰਦੇ ਨੂੰ ਅ- ਅ- ਮੰਤਰੀ ਸਾਹਿਬ ਬੈਠੇ ਇੱਥੇ, ਇਹਨਾਂ ਦਾ ਸ਼ਹਿਰਾਂ ਦਾ ਇੱਥੇ ਘਾਟਾਂ ਦਾ ਮਤਲਬ ਹੈ ਕਿ ਜਿਹੜਾ ਪਹਿਲਾ ਪਾਣੀ ਆਉਂਦਾ ਇੱਥੇ ਆਪਾਂ ਚੈੱਕ ਕਰਾਂਗੇ ਸਾਡੀ ਐਂਟਰੀ ਤੇ ਕੀ ਹੈ।
ਜੀ, ਸਹੀ ਗੱਲ।
ਉਦੋਂ ਜੇ ਸ਼ਹਿਰ ਦਾ ਇਹ ਮੰਤਰੀ ਸਾਹਿਬ ਖੜੇ ਆ, ਇਹ ਚੀਜ਼ ਨੂੰ ਪਹਿਲ ਦੇਣਗੇ ਤੇ ਪਵਿੱਤਰ ਬੁੱਢਾ ਦਰਿਆ ਬਣਿਆ ਹੋਇਆ।
ਜੀ ਜੀ।
ਪ੍ਰਾਇੋਰਟੀ ਕੀ ਸੀਗੀ ਕਿ ਅਸੀਂ ਇਹਨੂੰ ਸੰਭਾਲਦੇ, ਸਾਡੀ ਵਿਰਾਸਤ ਸੀ, ਅਸੀਂ ਨਹੀਂ ਦਿੱਤੀ। ਕੂੜਾ ਪਾ ਕੇ ਜੇ ਕੋਈ ਮਾਣ ਕਰੀਏ, ਲੋਕਾਂ ਨੂੰ ਗੰਦਗੀ ਖਵਾ ਕੇ ਕਹੀਏ ਵੀ ਅਸੀਂ ਵੱਡੇ ਬਣ ਗਏ, ਡਾਕਟਰੀ ਕਹੇ ਵੱਡੇ ਬਣ ਗਏ, ਇੱਥੇ ਜਿਹੜਾ ਕੋਈ ਮੈਨੇਜਮੈਂਟ ਆ ਜਿਹਨੇ ਨਹੀਂ ਕੰਮ ਕੀਤਾ ਉਹ ਕਹੇ ਵੀ ਮੈਂ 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 ਲਾਹਾ ਲੈ ਲਿਆ, ਕਿੰਨੀ ਕੁ ਵੱਡੀ ਹੈ। ਉਹਨਾਂ ਲੋਕਾਂ ਨੂੰ ਅਸੀਂ ਉਹ ਚੀਜ਼ ਸਕਾਈ ਜਿਹੜੀ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਵਾਸਤੇ ਨਹੀਂ ਜਿਹੜੀ ਹੈਗੀ ਅਲਾਉ ਕਰਦੇ। ਬੜਾ ਵੱਡਾ ਕੁਛ ਇੱਕ ਦਰਦ ਆ, ਪਰ ਅਸੀਂ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹਨੂੰ ਭੁੱਲਿਆ ਨਹੀਂ।
ਜੀ। ਬਾਬਾ ਜੀ, ਤੁਹਾਡੀ ਜਿਹੜੀ ਮਹਾਨ ਸੇਵਾ ਨਾ ਜੀ, ਤੁਹਾਡਾ ਤਜਰਬਾ ਵੀ ਹੋ ਗਿਆ, ਮਹਾਨ ਸੇਵਾ। ਤੇ ਹੁਣ ਤੁਹਾਨੂੰ ਮੈਂ ਉਧਰੋਂ ਫੋਨ ਕੀਤਾ ਨਾ ਵੀ ਪਿੰਡਾਂ ਵਾਲੇ ਉਹ ਆਪ ਆ ਰਹੇ ਨੇ ਮੇਰੇ ਕੋਲ ਆਏ, ਕਹਿੰਦੇ ਬਾਬਾ ਜੀ ਸੱਚੇ ਵੱਲੋਂ।
ਹਾਂ,
ਮੈਂ ਕਿਹਾ ਹੁਣੀ ਮੈਂ ਲੈ ਕੇ ਆਉਣਾ।
ਨਹੀਂ, ਅਸੀਂ ਜਿੰਨੇ ਵੀ ਜਿੰਨੇ ਵੀ ਇਹਨਾਂ ਨੇ ਅੱਠ ਪਿੰਡ ਆਇਡੈਂਟੀਫਾਈ ਕੀਤੇ ਸੀ, ਉਹਨਾਂ ਨੇ ਨੌ ਪਿੰਡਾਂ ਦਾ ਹੋਇਆ, ਇੱਕ ਪਿੰਡ 'ਚ ਪਹਿਲਾਂ ਹੀ ਚੱਲਦਾ ਸੀ, ਤੇ ਉਹਨਾਂ ਵਿੱਚੋਂ ਪੰਜ ਹੋ ਗਿਆ ਤੇ ਤਿੰਨ ਕੁ ਪਿੰਡ ਹੋਰ ਰਹਿੰਦੇ, ਥੋੜੇ ਦਿਨਾਂ 'ਚ ਹੋ ਜਾਊਗਾ।
ਮੈਂ ਫੋਨ ਕੀਤਾ ਤੇ ਕਹਿੰਦੇ ਜੀ ਸਾਡੇ ਪਿੰਡ ਨੂੰ ਵੀ ਅਹ, ਤੁਹਾਨੂੰ
ਤੇ ਅਸੀਂ ਉਹਦਾ ਜਿਹੜਾ ਹੈਗਾ ਬੰਦ ਕਰਕੇ ਜੇ ਇੱਧਰੋਂ ਟੁੱਟ ਗਿਆ ਤੇ ਇੱਧਰ ਪੈ ਗਿਆ, ਉਹ ਬੰਦ ਨਹੀਂ ਹੁੰਦਾ। ਆਪਾਂ ਉਹਦਾ ਪ੍ਰਬੰਧ ਕਰਨਾ। ਪਿੰਡਾਂ ਦਾ ਹੋ ਗਿਆ, ਇੱਕ ਪਿੰਡ ਦਾ ਰਹਿੰਦਾ, ਉਹ ਮੰਤਰੀ।